ਦੋਸਤੋ, ਕੱਲ ਤੋਂ ਇੱਕ ਲਗਾਤਾਰ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ, ਪਿੰਡ ਭੱਠਲਾਂ ਕੱਟੂ, ਸਾਹਮਣੇ ਗੁਰੂ ਘਰ ਹੈਗਾ, ਗੁਰਦੁਆਰਾ ਸਾਹਿਬ ਬਾਬਾ ਗੁਲਾਬ ਸਿੰਘ, ਤੇ ਇਹਦੇ ਸਾਹਮਣੇ ਮੱਕੀ ਹੈਗੀ, ਤਕਰੀਬਨ ਹੈਗੀ 7 ਕਿੱਲਿਆਂ ਦੇ ਏੜ ਗੇੜ। ਸਾਹਮਣੇ ਤੁਸੀਂ ਸਾਰੀ ਦੇਖ ਸਕਦੇ ਹੋ। ਤੇ ਇੱਥੇ ਕੱਲ ਦੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਉਹ ਇੱਥੇ ਪਾਇਆ ਜਾ ਰਿਹਾ ਵੀ ਇੱਥੇ ਸ਼ੇਰ ਹੈਗਾ, ਤੇ ਉਹਦੇ ਵਿੱਚ ਉਹਦੀ ਅਸਲ ਸੱਚਾਈ ਕੀ ਹੈ, ਪੂਰੀ ਵੀਡੀਓ ਨੂੰ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਬਾਕੀ ਇੱਥੇ ਅਲੱਗ-ਅਲੱਗ ਮਹਿਕਮਿਆਂ ਤੋਂ ਜਿਹੜੇ ਅਫਸਰ ਪਹੁੰਚੇ ਹੋਏ ਨੇਗੇ ਤੇ ਜਿਨ੍ਹਾਂ ਨੇ ਇੱਥੇ ਮੌਕੇ ਤੇ ਸ਼ੇਰ ਨੂੰ ਦੇਖਿਆ ਜਾਂ ਜਿਹੜੀ ਕੱਲ ਦੀ ਘਟਨਾ ਹੋਈ ਹੈ, ਉਹ ਸਾਰੀ ਵੀਡੀਓ ਦੇ ਵਿੱਚ ਆਪਾਂ ਬਣਾ ਕੇ ਤੁਹਾਡੇ ਤੱਕ ਲੈ ਕੇ ਆਉਣੇ ਆ ਵੀ ਅਸਲ ਵਿੱਚ ਸੱਚਾਈ ਕੀ ਹੈਗੀ। ਤੇ ਬਾਈ ਆਪਣੇ ਨਾਲ ਨੇ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਬਾਈ ਆਪਣਾ?
ਜਸਪਾਲ ਸਿੰਘ ਜੀ।
ਜਸਪਾਲ। ਤੇ ਪਿੰਡ?
ਭੱਠਲਾਂ ਜੀ।
ਪਿੰਡ ਭੱਠਲਾਂ।
ਹਾਂਜੀ।
ਤੇ ਕੱਲ ਵਾਲੀ ਕੀ ਘਟਨਾ ਗਈ ਵੀਰੇ, ਉਹ ਸ਼ੇਰ ਬਾਰੇ?
ਕੱਲ ਵੀਰੇ ਅਸੀਂ ਖੇਤ ਹਰਾ ਵੱਢਣ ਆਏ ਸੀਗੇ ਤੇ ਹਰਾ ਸਾਰਾ ਅਸੀਂ ਵੱਢ ਲਿਆ ਸੀਗਾ ਤੇ ਲੱਦ ਵੀ ਲਿਆ ਸੀਗਾ। ਤੇ ਮੇਰਾ ਚਾਚਾ ਕਹਿੰਦਾ ਵੀ ਬੱਚੇ ਖਾਤਰ ਜਾਮਣਾ ਚੁਗ ਲੈ, ਵੀ ਘਰੇ ਲੈ ਚੱਲਾਂਗੇ ਆਪਾਂ।
ਅੱਛਾ।
ਉਹ ਇੱਧਰ ਸਾਈਡ ਤੇ ਲੱਕੜ ਜੀ ਵੱਢਣ ਲੱਗ ਗਿਆ ਟੰਬਾ ਜਿਹਾ। ਤੇ ਮੈਂ ਜਾਮਣਾ ਚੁਗਦੇ ਚੁਗਦੇ ਇੱਕ ਵਾਰ ਤਾਂ ਅਜੀਬ ਜਿਹੀ ਆਵਾਜ਼ ਆਈ। ਮੈਂ ਉਹ ਗੌਲੀ ਨਹੀਂ ਵੀ ਚੱਲ ਮੈਂ ਕੁਛ ਹੋਊ ਯਾਰ। ਜਦੋਂ ਮੈਂ ਜਾਮਣਾ ਚੁਗਦਾ ਬੈਕ ਸਾਈਡ ਝਾਕਿਆ ਆਪਦੇ, ਤਾਂ ਉਹ ਇੱਕ ਅਜੀਬ ਜਿਹੀ ਚੀਜ਼ ਸੀ, ਮਤਲਬ ਆਪਾਂ ਦੇਖੀ ਨਹੀਂ ਕਦੇ ਜਿਹੜੀ। ਸ਼ੇਰ ਵੀ ਹੋ ਸਕਦਾ, ਕੋਈ ਹੋਰ ਵੀ ਹੋ ਸਕਦੀ ਚੀਜ਼। ਮੈਂ ਇਹ ਨਹੀਂ ਕਹਿੰਦਾ ਵੀ ਸ਼ੇਰ ਹੀ ਹੈ, ਕੋਈ ਹੋਰ ਵੀ ਚੀਜ਼ ਹੋ ਸਕਦੀ ਹੈ।
ਠੀਕ ਹੈ।
ਪਰ ਉਹਦੀ ਲੰਬਾਈ ਕਾਫੀ ਸੀਗੀ।
ਤੁਸੀਂ ਖੁਦ ਦੇਖਿਆ ਹੈਗਾ?
ਦੇਖਿਆ ਜੀ।
ਤੇ ਜਾਮਣਾ ਕਿੱਥੋਂ ਤੋੜ ਰਹੇ ਸੀ ਤੁਸੀਂ?
ਜਾਮਣਾ ਉਹ ਸਾਹਮਣੇ ਜਾਮਣਾ ਜੀ।
ਅੱਛਾ, ਜਿਹੜੀ ਉਹ ਸਾਹਮਣੇ ਜਾਮਣ ਹੈ।
ਹਾਂਜੀ। ਭਾਈ ਦੇ ਪਰਲੇ ਪਾਸੇ।
ਅੱਛਾ, ਇੱਧਰ। ਠੀਕ ਹੈ।
ਬਿਲਕੁਲ ਸਾਹਮਣੇ ਉਹ ਭਾਈ ਦੇ ਪਰਲੇ ਪਾਸੇ ਜਾਮਣਾ।
ਨਾਲ ਆ ਪਰਲੇ ਪਾਸੇ।
ਠੀਕ ਹੈ, ਠੀਕ ਹੈ। ਤੇ ਆਵਾਜ਼ ਆਈ ਤੁਹਾਨੂੰ?
ਅਜੀਬ ਆਵਾਜ਼ ਜੀ।
ਇਕੱਲੇ ਜੀ ਤੁਸੀਂ?
ਮੈਂ ਤੇ ਮੇਰਾ ਚਾਚਾ ਇੱਧਰ ਸਾਈਡ ਤੇ ਸੀ ਜੀ। ਤੇ ਆਵਾਜ਼ ਉਹਨੂੰ ਵੀ ਸੁਣੀ ਹੈ।
ਦੇਖਿਆ ਤੁਸੀਂ ਇਕੱਲੇ ਨੇ?
ਇਕੱਲੇ ਨੇ ਦੇਖਿਆ ਜੀ।
ਠੀਕ ਹੈ। ਤੇ ਇਹ ਜਿਹੜੀ ਕੱਲ ਦੀ ਗੱਲ ਹੈਗੀ, ਕੱਲ ਵਾਲੀ ਕੀ ਹੈ ਮਾਮਲਾ ਕੱਲ ਦਾ?
ਕੱਲ ਦਾ ਮਾਮਲਾ ਹੀ ਨਹੀਂ, ਪਰਸੋਂ ਕੱਲ ਵਾਲਾ ਮਾਮਲਾ ਬਾਈ,
ਕੱਲ ਤਾਂ ਬਾਈ ਦੱਸਤਾ, ਕੱਲ ਵਾਲਾ।
ਕੱਲ ਵਾਲਾ ਤੁਹਾਨੂੰ ਦੱਸਤਾ, ਕੱਲ ਵਾਲਾ ਹੀ।
ਹਾਂਜੀ।
ਤੇ ਉਦੋਂ ਪਹਿਲਾਂ ਵੀ ਦੇਖਿਆ ਕਿਸੇ ਨੇ ਇਹ?
ਉਦੋਂ ਪਹਿਲਾਂ ਨਹੀਂ ਦੇਖਿਆ ਜੀ।
ਅੱਛਾ।
ਪਹਿਲਾਂ ਬਾਈ ਜਦੋਂ ਦੀ ਸ਼ੁਰੂਆਤ ਹੋਈ ਆ, ਹੋ ਗਏ 10 ਦਿਨ ਸ਼ੁਰੂਆਤ ਹੋਈ ਨੂੰ।
ਅੱਛਾ।
ਮੈਂ ਤੁਹਾਨੂੰ ਸਾਰੀ ਡਿਟੇਲ ਚ ਦੱਸਦਾ ਗੱਲ। ਮੈਂ ਰੂਟੀਨ ਆ ਮੇਰਾ, ਮੈਂ ਸਵੇਰੇ ਰੋਜ਼ ਵਾਂਗੂ ਸਵੇਰੇ 5 ਵਜੇ ਖੇਤ ਗੇੜਾ ਮਾਰਨ ਗਿਆ।
ਠੀਕ ਹੈ ਬਾਈ।
ਠੀਕ ਹੈ ਜੀ। ਤੇ ਜੋ ਮੈਂ ਗਿਆ ਖੇਤ ਤੇ ਮੈਂ ਵੱਟਾਂ ਵੁੱਟਾਂ ਕੰਨੀ ਝਾਕਿਆ, ਮੈਨੂੰ ਨਾ ਕੋਈ ਪੈੜਾਂ ਜਿਵੇਂ ਅਣਜਾਣ ਚੀਜ਼ ਦੀਆਂ ਹੁੰਦੀਆਂ ਨੇ, ਆਪਾਂ ਹੁਣ ਕੁੱਤੇ ਬਿੱਲਿਆਂ ਦਾ ਹੋਰ ਚੀਜ਼ਾਂ ਰੋਜ਼ਾਂ ਦਾ ਹੀ ਸੂਰਾਂ ਦਾ ਆਪਣੇ ਖੇਤ ਫਿਰਦੇ ਹਨਾ ਜੀ। ਆਪਾਂ ਵੀ ਪੈੜ ਮੈਨੂੰ ਉਹ ਲੱਗੀ ਅਣਜਾਣ ਜੀ ਪੈੜ ਲੱਗੀ ਜੀ। ਉਦੋਂ ਬਾਅਦ ਮੈਂ ਜੋ ਜਮਾ ਮੇਰੇ ਲਵੇ ਮੱਕੀ ਆਈ, ਲਵੇ ਝੋਨਾ ਗਾ। ਝੋਨੇ 'ਚ ਮੈਂ ਪਾਣੀ ਪੂਣੀ ਪਾਉਣ ਜਦੋਂ ਲਵੇ ਗਿਆ, ਮੈਨੂੰ ਮੱਕੀ ਚੋਂ ਮੰਨ ਕੇ ਚੱਲੋ ਆਵਾਜ਼ਾਂ ਆਈਆਂ ਨੇ ਪੂਰੀਆਂ ਖਤਰਨਾਕ, ਜਿਵੇਂ ਬੱਦਲ ਗੱਜਦਾ ਹੁੰਦਾ ਗਾ ਜੀ। ਤੇ ਮੈਂ ਡਰ ਗਿਆ ਪੂਰਾ, ਮੈਂ ਕਿਹਾ ਵੀ ਕੀ ਚੀਜ਼ ਵੀ ਹੋ ਸਕਦੀ ਹੈ, ਅੱਗੇ ਨਹੀਂ ਸੁਣੀ ਇਹੋ ਜਿਹੀ ਆਵਾਜ਼ ਕੋਈ। ਤੇ ਉਦੋਂ ਬਾਅਦ ਚਲੋ ਮੈਂ ਸ਼ੰਕਾ ਨਾਲ ਮੈਂ ਚਲ ਮੈਂ ਕਿਹਾ ਕਈ ਵਾਰ ਕੋਈ ਹੋਰ ਇੱਧਰ ਵੀ ਭੱਠਲਾਂ ਭੁੱਠਲਾਂ ਦਾ ਕੋਈ ਹੋ ਸਕਦੀ, ਹੋਰ ਆਵਾਜ਼ ਨਾਲ ਹੱਦ ਲੱਗ ਜਾਂਦੀ ਹੈ ਜੀ। ਉਦੋਂ ਬਾਅਦ ਮੈਂ ਦਿਨੇ ਉੱਥੇ ਪਨੀਰੀ ਸੁੱਟ ਰਿਹਾ ਸੀਗਾ ਜੀ।
ਜੀ।
ਤੇ ਦਿਨੇ ਜਦੋਂ ਮੰਨ ਕੇ ਚਲੋ ਮੈਂ ਮੋਟਰ ਚਲਾ ਕੇ ਅੰਦਰੋਂ ਬਾਹਰ ਆਇਆ ਜੀ ਕਮਰੇ ਚੋਂ, ਤੇ ਬਾਹਰ ਮੰਨ ਕੇ ਚਲੋ ਮੈਥੋਂ 10 ਕਰਮਾਂ ਦੀ ਦੂਰੀ ਤੇ, ਤੇ ਉਹ ਚੀਜ਼ ਇੱਧਰਲੀ ਮੱਕੀ ਚੋਂ ਹੀ ਛਾਲ ਮਾਰ ਕੇ ਦੂਜੀ ਮੱਕੀ 'ਚ ਲੰਘ ਗਈ।
ਅੱਛਾ, ਇਹ ਕਿੰਨੇ ਦਿਨ ਪਹਿਲਾਂ ਦੀ ਗੱਲ ਹੈ?
ਇਹ ਤਕਰੀਬਨ 10 ਕੁ ਦਿਨ ਹੋ ਗਏ ਹੋਣਗੇ ਜੀ।
ਇਹ 10 ਦਿਨਾਂ ਪਹਿਲਾਂ ਦੀ ਗੱਲ ਹੈ।
ਹਾਂਜੀ, ਹਾਂ, ਹਾਂ, ਹਾਂ।
ਤੇ ਹੈਗਾ ਕਿੱਥੇ ਤੀ ਇਹ, ਕਿੱਥੇ ਦੇਖਿਆ ਪਾਇਆ ਤੁਸੀਂ?
ਆਪਣਾ ਜੀ ਇੱਥੋਂ ਉੱਥੇ ਹੱਦ ਲੱਗ ਜਾਂਦੀ ਹੈ ਜੀ। ਇੱਥੋਂ ਮੈਂ ਇੱਥੋਂ ਨਹੀਂ ਦਿਖਣਾ ਤੁਹਾਨੂੰ।
ਅੱਛਾ।
ਭੱਠਲਾਂ ਭੈਣੀ।
ਭੈਣੀ, ਬਾਲੀਆਂ, ਕੱਟੂ, ਚਾਰੇ ਪਿੰਡਾਂ ਦੀ ਹੱਦ ਲੱਗ ਗਈ, ਉੱਥੇ ਆਪਣਾ ਖੇਤ ਆ ਜੀ।
ਖੇਤ ਆ। ਤੁਹਾਡਾ ਪਿੰਡ ਕਿਹੜਾ ਹੈਗਾ?
ਪਿੰਡ ਕੱਟੂ ਆ ਜੀ।
ਤੁਹਾਡਾ ਪਿੰਡ ਕੱਟੂ ਹੈਗਾ।
ਹਾਂਜੀ ਹਾਂ।
ਠੀਕ ਹੈ। ਇੱਥੋਂ ਕਹਿ ਦਈਏ ਆਪਾਂ ਵੀ 5 ਕਿਲੋਮੀਟਰ ਗੇਟ ਦੇ ਵਿੱਚ ਹੋਊ?
ਨਹੀਂ, ਇੰਨਾ ਨਹੀਂ ਹੈਗਾ ਜੀ।
ਹਾਂ, 2-2.5 ਕਿਲੋਮੀਟਰ।
2-2.5 ਕਿਲੋਮੀਟਰ।
ਭੈਣੀ ਦੀ ਵੀ ਹੱਦ ਪੈ ਗਈ ਬਾਈ ਅਮਰੀਕ।
ਠੀਕ ਹੈ।
ਕੱਟੂ ਦੀ ਵੀ ਹੱਦ ਪੈ ਗਈ।
ਠੀਕ ਹੈ।
ਉੱਧਰੋਂ ਮੰਨ ਕੇ ਚੱਲੋ ਕੋ ਸਾਡੇ ਪਿੰਡ ਦੀ ਵੀ ਹੱਦ ਪੈ ਗਈ। ਹੁਣ ਸਾਰਿਆਂ ਤੋਂ ਵੱਡੀ ਗੱਲ ਇਹ ਬਾਈ ਨੇ ਸਾਰਿਆਂ ਤੋਂ ਪਹਿਲਾਂ ਦੇਖਿਆ। ਉਦੋਂ ਬਾਅਦ ਦੇ ਵਿੱਚ ਇਹ ਬਾਈ ਨੇ ਤੁਹਾਨੂੰ ਸਾਰੀ ਡਿਟੇਲ ਦੱਸਤੀ। ਇਹ ਬਾਈ ਨੇ ਦੇਖਿਆ, ਇਹ ਸਾਡੀ ਮੱਕੀ ਆ ਗਈ। ਇੱਥੇ ਦੇਖਿਆ। ਇਹਨੇ ਸਾਨੂੰ ਫੋਨ ਕਰਿਆ ਸੀ, ਕੋਠੇ ਤੇ ਚੜ੍ਹ ਗਏ, ਇਹ ਵੀ ਕੋਠੇ ਤੇ ਚੜ੍ਹ ਗਏ। ਉਸ ਤੋਂ ਬਾਅਦ ਕੀ ਹੋਇਆ, ਕੱਲ ਸ਼ਾਮ ਨੂੰ ਸਾਰਾ ਇਹ ਮਾਹੌਲ ਠੰਡਾ ਪੈ ਗਿਆ। ਮਾਹੌਲ ਠੰਡਾ ਪੈਣ ਤੋਂ ਬਾਅਦ ਸਭ ਆਪਦੇ ਆਪਦੇ ਘਰਾਂ ਨੂੰ ਵਗ ਗਏ। ਜਿਹੜੇ ਕੋਈ ਪ੍ਰਸ਼ਾਸਨ ਵੱਲੋਂ ਕੋਈ ਬੇਲਦਾਰ ਸੀ, 5 ਵਜੇ ਉਹਨਾਂ ਦੀ ਡਿਊਟੀ ਖਤਮ ਹੋ ਗਈ, ਉਹ ਵੀ ਵਗ ਗਏ। 6 ਵਜੇ ਦਾ ਟਾਈਮ ਸੀ, 6 ਵੱਜ ਕੇ 10 ਮਿੰਟ ਦਾ। ਮੈਂ ਪੌਦ ਰਮਾਉਂਦਾ ਸੀ। ਇਹ ਬਾਈ ਦਾ ਖੇਤ ਹੈ, ਇਹ ਬਾਈ ਬੂਟਾ ਕੱਟੂ ਤੋਂ। ਇਹਦਾ ਬਾਈ ਦਾ ਖੇਤ ਉੱਥੇ ਹੈ ਨਾਲ।
ਓਕੇ, ਆ ਨਾਲਾ ਟੱਪ ਕੇ ਹੈ।
ਹਾਂ, ਨਾਲਾ ਟੱਪ ਕੇ। ਇਹ ਬਾਈ ਨਾ ਵੱਟ ਪੋਚਦਾ ਪੋਚਦਾ ਨਾਲੇ ਤੇ ਆ ਕੇ ਗਰਮੀ ਤੀ ਜ਼ਿਆਦੇ ਇਹ ਬੈਠ ਗਿਆ ਜਦੋਂ ਹਵਾ ਜੀ।
ਬੈਠ ਗਿਆ।
ਬਾਕੀ ਬੂਟਾ ਤੁਹਾਨੂੰ ਦੱਸ ਦੂ ਸਾਰੀ ਡਿਟੇਲ।
ਦੱਸੋ ਮਾੜੀ ਜਿਹੀ ਬਾਈ, ਦਿਓ ਜਾਣਕਾਰੀ। ਅੱਛਾ।
ਹਾਂ ਬਈ, ਤੇ ਜਦੋਂ ਅਸੀਂ 5:30, 5:45 ਵਾਲੇ ਟਾਈਮ 'ਚ ਉੱਥੇ ਬੈਠੇ ਉੱਥੇ।
ਠੀਕ ਹੈ ਬਾਈ।
ਅਸੀਂ ਉੱਥੇ ਗਲ ਕੱਢਿਆ ਉਹਨੇ ਪੱਕ।
ਮਤਲਬ ਆਹ ਸਾਹਮਣੇ ਨਾਲਾ ਆ ਗਿਆ, ਜਿਹੜੀ ਇਹਨਾਂ ਦੀ ਮੇਨ ਮੱਕੀ ਹੈ।
ਬੈਠੇ ਸੀ। ਆਹ ਪਾਈਪਲਾਈਨ ਤੋਂ ਥੋੜਾ ਅੱਗੇ ਕੱਢਿਆ ਉਹਨੇ ਗਲ।
ਜਿਹੜਾ ਇੱਥੇ ਆਹ ਪਾਈਪਲਾਈਨ ਹੈ ਇੱਥੋਂ?
ਹਾਂਜੀ ਹਾਂ।
ਠੀਕ ਹੈ।
ਜਮਾਂ ਨਿਰਾਲਾ ਸੀ ਗਲ ਦੇਖਿਆ। ਹੈ ਮੱਕੀ ਦੇ ਪਿੱਛੇ, ਮੱਕੀ ਜਿਹਦੀ ਮੂੰਹ ਪੂਰਾ ਨਿਰਾਲਾ ਦੇਖਿਆ ਜੀ ਅਸੀਂ।
ਠੀਕ ਹੈ।
ਅਸੀਂ ਮੂੰਹ ਸਾਡਾ ਇੱਧਰ ਨੂੰ ਸੀ, ਅਸੀਂ ਸਾਰੇ ਦਿਨ ਦੇ ਸੁਣਦੇ ਸੀ ਵੀ ਸ਼ੇਰ ਆ, ਸ਼ੇਰ ਆ ਇੱਧਰ।
ਇਹ ਜੀਰੀ ਲਾਉਂਦੇ ਸੀ ਨਾ ਬਾਈ।
ਅਸੀਂ ਜੀਰੇ ਲਾਉਂਦੇ ਸੀ।
ਯਾਨੀ ਕਿ ਦੋ ਤੋਂ ਤਿੰਨ ਬੰਦੇ ਨੇ ਦੇਖਿਆ, ਇਹਨੂੰ ਅਗਵਾ ਨਹੀਂ ਕਹਿ ਸਕਦੇ ਆਪਾਂ।
ਉਸ ਤੋਂ ਬਾਅਦ ਬਾਈ ਅਮਰੀਕਾ
ਨਾ ਨਹੀਂ ਕਹਿ
ਬਾਅਦ ਜਿਵੇਂ ਹੁਣ ਤੁਹਾਨੂੰ ਮੈਂ ਦੱਸਿਆ ਨਾ, ਉਦੋਂ ਬਾਅਦ ਅਸੀਂ ਦੂਸਰੇ ਦਿਨ ਮੰਨ ਕੇ ਚੱਲੋ ਕੱਖ ਲੈਣ ਆਏ ਜੀ ਖੇਤ ਉੱਥੇ ਹੀ।
ਅੱਛਾ।
ਤੇ ਉਦੋਂ ਬਾਅਦ ਮੰਨ ਕੇ ਚੱਲੋ ਮੇਰਾ ਬਰਾਦਰ ਹੈ ਜੀ ਇੱਕ, ਤੇ ਨਾਲ ਸਾਡੇ ਦੋ ਕਾਮੇ ਸੀਗੇ, ਤੇ ਉਹਨਾਂ ਵੱਲੋਂ ਵੀ ਮੰਨ ਕੇ ਚੱਲੋ ਦੇਖਿਆ ਗਿਆ ਜੀ। ਉਦੋਂ ਬਾਅਦ ਦੋ ਰਾਹਗੀਰਾਂ ਵੱਲੋਂ ਲੰਘਦਾ ਦੇਖਿਆ ਗਿਆ ਜੀ, ਭੈਣੀ ਵਾਲੇ ਪਾਸੋਂ, ਕੱਟੂ ਵਾਲੇ ਪਾਸੋਂ।
ਠੀਕ ਹੈ।
ਕੱਟੂ ਵਾਲੇ ਪਾਸੇ ਨੂੰ।
ਠੀਕ ਹੈ ਜੀ।
ਤੇ ਉਹ ਬਹੁਤ ਮੰਨ ਕੇ ਚੱਲੋ ਤਕਰੀਬਨ 7-8 ਬੰਦਿਆਂ ਵੱਲੋਂ ਦੇਖਿਆ ਗਿਆ ਜੀ।
7-8 ਬੰਦਿਆਂ ਵੱਲੋਂ ਬਾਈ। ਇੱਕ ਸਾਡੇ ਪਿੰਡ ਦਾ ਪੁਲਿਸ ਮੁਲਾਜ਼ਮ ਆ ਬਾਈ, ਉਹਨੇ ਆਹ ਮੱਕੀ ਚੋਂ ਇਹ ਚ ਵੜਦਾ, ਅਸੀਂ ਨਹੀਂ ਉਹਦਾ ਯਕੀਨ ਕਰਿਆ।
ਠੀਕ ਹੈ ਬਈ।
ਸਾਨੂੰ ਐਂ ਹੋਗਾ ਵੀ ਕਿਤੇ ਊਂ ਹੀ ਨਾ ਕਹਿ ਗਿਆ ਹੋਵੇ। ਪਰ ਕਾਰਨ ਕੀ ਹੈ, ਮੰਨ ਕੇ ਚੱਲ ਜਦੋਂ ਆਪਦੇ ਤੇ ਬੀਤਦੇ, ਹੁਣ ਜਮਾ ਨੇੜੇ ਆ ਗਏ। ਇਹ ਬਾਈ ਨੇ ਦੇਖ ਲਿਆ, ਸਾਡੇ ਚਾਚੇ ਦਾ ਮੁੰਡਾ ਹੈ। ਤੇ ਪਹਿਲਾਂ ਹੁਣ ਕੱਟੂ ਅਸੀਂ ਤਾਂ ਗਏ ਹੀ ਨਹੀਂ ਉੱਥੇ, ਮੰਨ ਕੇ ਚੱਲੋ ਵੀ ਉੱਥੇ ਜਦੋਂ ਇਹਨਾਂ ਦੇ ਖੇਤਾਂ ਕਣੀ। ਪਰ ਜਦੋਂ ਹੁਣ ਇੱਧਰ ਆ ਗਿਆ, ਹੁਣ ਸਾਨੂੰ ਵੀ ਬਿਪਤਾ ਪੈ ਗਈ। ਜਦੋਂ ਇਹ ਬਾਈ ਨੇ ਦੇਖਿਆ ਨੇ ਮੈਨੂੰ ਫੋਨ ਕਰਤਾ ਬੂਟੇ ਨੇ ਕੱਲ 6:10 ਮਿੰਟ ਤੇ। ਅਸੀਂ ਡਰੋਨ ਮੰਗਾਇਆ ਮੈਕ ਸਟੂਡੀਓ ਤੋਂ ਧਨੌਲਿਓਂ।
ਠੀਕ ਹੈ ਬਾਈ।
ਡਰੋਨ ਮੰਗਾਉਣ ਤੋਂ ਬਾਅਦ ਵੀ ਹੁਣ ਤਾਂ ਆਪਣੇ ਲਈ ਇੱਕੋ ਹੀ ਹੱਲ ਹੈ ਡਰੋਨ ਵਾਲਾ। ਡਰੋਨ ਜਦੋਂ ਬੁਲਾਇਆ, ਡਰੋਨ ਚਲੋ ਉਹਦੀ ਬੈਟਰੀ ਘੱਟ ਚੱਲਦੀ ਹੈ ਜਦੋਂ। ਅਸੀਂ ਜਦੋਂ ਸਾਰਾ ਚੈੱਕ ਕਰਿਆ, ਦੇਖੋ ਕੁਛ ਨਹੀਂ ਮਿਲਿਆ। ਹਨੇਰਾ ਵੀ ਹੋ ਗਿਆ ਸੀ। ਹੁਣ ਸਾਨੂੰ ਇਹ ਸੀ, ਅਸੀਂ ਰਾਤ 9 ਵਜੇ ਅਸੀਂ ਆਪਦੇ ਘਰੇ ਵਗ ਗਏ ਸੀ। ਹੁਣ ਅਸੀਂ ਸਵੇਰ ਦੇ ਉਰੀ ਆਂ। ਗੇੜੇ ਵੀ ਲਾਏ, ਆਲੇ ਦੁਆਲੇ ਦੇਖਿਆ ਵੀ ਕੋਈ ਹਰਕਤ ਤਾਂ ਨਹੀਂ ਹੋਈ। ਵੀ ਜੇ ਕੋਈ ਦੁਬਾਰੇ ਹਰਕਤ ਇਹੋ ਜਿਹੀ ਹੁੰਦੀ ਆ ਤਾਂ ਸਾਡੇ ਹੁਣ ਡਰੋਨ ਵਾਲਾ ਪ੍ਰਬੰਧ ਜਿਹੜਾ ਪੂਰਾ ਪੱਕਾ ਹੈ, ਉਹ ਅਸੀਂ ਆਪਦੇ ਤੌਰ ਤੇ ਕਰਿਆ। ਪਰ ਅੱਜ ਪ੍ਰਸ਼ਾਸਨ ਵੱਲੋਂ ਵੀ ਸਹਿਯੋਗ ਹੈ, ਪਟਵਾਰੀ ਸਾਹਿਬ ਵੀ ਆਏ ਹੋਏ ਨੇ।
ਪਟਵਾਰੀ ਸਾਹਿਬ ਆਏ ਨੇ ਮੌਕੇ ਤੇ।
ਤਹਿਸੀਲਦਾਰ ਸਾਹਿਬ ਵੀ ਪਹੁੰਚੇ ਨੇ ਤੇ ਜੰਗਲਾਤ ਮਹਿਕਮੇ ਦੇ ਵੀ ਆਏ ਨੇ।
ਠੀਕ ਹੈ।
ਇਹ ਕਹਿੰਦੇ ਵੀ ਜੇ ਕੋਈ ਹੁਣ ਸਾਡੀ ਲੋੜ ਹੈ, ਕੋਈ ਸਾਡਾ ਖਰਚਾ ਇਹ ਵੀ ਕਰਨ ਨੂੰ ਤਿਆਰ ਨੇ। ਅਸੀਂ ਵੀ ਇਹ ਗੱਲ ਕਹੀ ਹੈ ਵੀ ਜੇ ਕੋਈ ਇਹੋ ਜਿਹੀ ਹਰਕਤ ਹੁੰਦੀ ਹੈ, ਹੁਣ ਮੈਂ ਲਾਈਵ ਵੀ ਕਹਿਣਾ, ਪਹਿਲਾਂ ਵੀ ਕਹਿ ਕੇ ਹਟਿਆ, ਇਹ ਸਾਡੀ ਮੱਕੀ ਹੈ 4 ਤੋਂ 5 ਕਿੱਲੇ।
ਠੀਕ ਹੈ।
ਕੋਈ ਗੱਲ ਨਹੀਂ, ਅਸੀਂ ਆਪਦਾ ਟੋਆ ਤਿਆਰ ਕਰ ਲਿਆ, ਅਸੀਂ ਆਪਦੀ ਮੱਕੀ ਵੀ ਵੱਢ ਦਾਂਗੇ ਜੇ ਕੋਈ ਮੰਨ ਕੇ ਚੱਲੋ ਅਸੀਂ ਕੱਚੀ ਪੱਕੀ, ਤੇ ਸਾਡਾ ਨੁਕਸਾਨ ਹੋ ਜੇ ਵੀ, ਪਰ ਜੇ ਕੋਈ ਆਪਾਂ ਨੂੰ ਇਹੋ ਜਿਹੀ ਹਰਕਤ ਲੱਗਦੀ, ਅਸੀਂ ਵੱਢ ਦਾਂਗੇ।
ਤੇ ਜਿਵੇਂ ਤੁਸੀਂ ਤਿੰਨਾਂ ਬੰਦਿਆਂ ਨੇ ਦੇਖਿਆ ਹੈਗਾ, ਕੋਈ ਮੌਕੇ ਤੇ ਤੁਹਾਡੇ ਕੋਲ ਕੋਈ ਫੋਟੋ ਖਿੱਚੀ ਹੋਵੇ ਜਾਂ ਵੀਡੀਓ ਬਣਾਈ ਹੋਵੇ ਕੋਈ ਉਦਾਂ ਦਾ?
ਹੈਂ?
ਇੰਨਾ ਟਾਈਮ ਨਹੀਂ ਹੁੰਦਾ, ਦੇਖ ਲਈ ਦਾ।
ਅੱਛਾ।
ਡਰ ਵਾਲੀ ਚੀਜ਼ ਹੈ ਜੀ, ਉਹਦੀ ਵੀਡੀਓ ਬਣਾਉਣ ਦਾ ਟਾਈਮ ਨਹੀਂ।
ਕਲਰ ਕਿੱਦਾਂ ਦਾ ਸੀ, ਕੱਦ ਕਿੱਡਾ ਕੁ ਦਾ ਸੀ, ਕੋਈ ਉਹਦਾ ਕਲੀਅਰ ਹੋਇਆਗਾ? ਕਿੰਨਾ ਕੁ ਉੱਚਾ ਹੋਊਗਾ?
ਕੱਦ ਹੈਗਾ ਸੀ 3 ਫੁੱਟ, ਇੰਨਾ ਉੱਚਾ।
ਠੀਕ ਹੈ।
ਹਾਂ, ਤੇ ਦੂਰੋਂ ਦੇਖਿਆ ਕਰਕੇ ਕਲਰ ਐ ਬਜਾਏ ਅਸੀਂ ਕਲੀਅਰ ਨਹੀਂ ਕਹਿ ਸਕਦੇ ਵੀ ਐਵੇਂ ਦਾ ਸੀ, ਐ ਡਰਾਉਣਾ ਸੀ ਬਸ ਐ, ਇਹ ਜ਼ਰੂਰ ਆ।
ਇੱਕ ਬਾਈ ਸਾਰਿਆਂ ਤੋਂ ਵੱਡੀ ਗੱਲ ਬਾਈ, ਜਿਹੜੇ ਬੰਦੇ ਇਹ ਦੱਸਦੇ ਨੇ, ਇਹ ਕੋਈ ਨਸ਼ੇੜੀ ਨਹੀਂ ਹੈਗੇ।
ਓਕੇ।
ਇਹ ਕੋਈ ਮੰਨ ਕੇ ਚੱਲੋ ਇਹ ਹੁੰਦਾ ਵੀ ਬੰਦਾ ਦਾਰੂ ਪਿਆਲਾ ਪੀ ਕੇ ਬੰਦਾ ਊਈਂ ਊਠ ਦੀਆਂ ਪਤੰਗ ਮਾਰੀ ਜਾਂਦਾ, ਇਹ ਜਮਾ ਸਹੀ, ਜਮਾ ਬਾਈ ਵੀ, ਇਹ ਬਾਈ ਵੀ, ਇਹ ਬਾਈ ਵੀ। ਵੀ ਇਹ ਕੋਈ ਇਹ ਨਹੀਂ ਹੈਗਾ ਵੀ ਆਥਣੇ ਅਗਲਾ ਕਹਿੰਦਾ ਯਾਰ ਵੀ ਫਲਾਨਾ ਤੇ ਕਹੇ, ਆਹ ਬਾਈ ਤਾਂ ਤੁਸੀਂ ਇਹ ਦੇਖ ਲਓ ਵੀ ਇਹ ਤਾਂ ਅੱਜ ਉਰੇ ਸੱਦ ਲਿਆ, ਇਹ ਤਾਂ ਬਾਈ ਦਾ ਸਿਰਫ ਆਪਦੇ ਪਿੰਡੋਂ ਆਉਂਦਾ ਤੇ ਆਪਦੇ ਖੇਤ ਜਾਂਦਾ, ਇਹਨੇ ਆਪਦੇ ਕੰਮ ਦਾ ਹੀ ਮਤਲਬ ਹੈ। ਇਹਨੇ ਤਾਂ ਸਿਰਫ ਸਾਡੀ ਸੇਫਟੀ ਵਾਸਤੇ ਕਹਿੰਦਾ ਵੀ ਭੱਠਲ ਬਾਈ, ਤੁਸੀਂ ਇੱਧਰ ਨਾ ਜਾਇਓ ਵੀ ਇੱਧਰ ਜਾਨਵਰ ਵੱਡਾ ਹੈਗਾ ਉਹ। ਕਹਿੰਦਾ ਵੀ ਤੁਸੀਂ ਕਿਤੇ, ਇਹਦੇ ਭਈਏ ਲਾਉਂਦੇ ਸੀ, ਇਹ ਵੀ ਵਿਚਾਰਾ ਭਈਏ ਆਪਦਾ ਲੈ ਕੇ ਆਪਦੇ ਪਿੰਡ ਨੂੰ ਚੱਲ ਗਿਆ।
ਇੱਕ ਬਾਪੂ ਦੱਸ ਰਹੇ ਸੀ ਵੀਰ, ਉਹ ਬੈਠੇ ਨੇ ਥੱਲੇ।
ਉਹ ਇਹਨਾਂ ਦੇ ਦਾਦਾ ਜੀ ਨੇ।
ਅੱਛਾ, ਤੁਹਾਡੇ ਦਾਦਾ ਜੀ ਨੇ ਉਹ।
ਹਾਂਜੀ, ਹਾਂਜੀ।
ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਉਹਨਾਂ ਦੀ ਉਮਰ ਕਾਫੀ ਹੈਗੀ ਹੈ ਨਾ, 60-65 ਸਾਲ ਦੇ ਨੇ।
ਹਾਂ, ਨੰਬਰਦਾਰ ਵੀ ਨੇ ਮੌਜੂਦਾ ਜੀ ਉਹ।
ਮੌਜੂਦਾ ਨੰਬਰਦਾਰ ਨੇ।
ਦੇ ਨੰਬਰਦਾਰ ਵੀ ਨੇ ਮੌਜੂਦਾ। ਓਕੇ। ਉਹ ਵੀ ਇਹੀ ਗੱਲ ਕਹਿ ਰਹੇ ਨੇ।
ਠੀਕ ਹੈ।
ਉਹ ਕਹਿੰਦੇ ਵੀ ਪਰ ਕਾਰਨ ਕੀ ਹੈ ਵੀ ਅਸੀਂ ਤਾਂ ਹੁਣ ਜਿੰਨਾ ਸਾਥੋਂ ਬਣਿਆ ਅਸੀਂ ਕਰ ਲਿਆ। ਹੁਣ ਪਿੰਜਰਾ ਦਿੱਤਾ ਸੀ ਪ੍ਰਸ਼ਾਸਨ ਨੇ, ਪਿੰਜਰੇ ਦੇ ਵਿੱਚ ਮੰਨ ਕੇ ਚੱਲੋ ਮੁਰਗਾ ਟੰਗਤਾ, ਮੁਰਗਾ ਉਹ ਕੁੱਤੇ ਹੀ ਖਾ ਗਿਆ।
ਅੱਛਾ ਜੀ।
ਉਹ ਵੀਡੀਓ ਵੀ ਹੈਗੀ ਆ, ਪ੍ਰਸ਼ਾਸਨ ਨੂੰ ਵੀ ਇਹ ਭੇਜ। ਹੁਣ ਮੰਨ ਕੇ ਚੱਲੋ ਵੀ ਇਹ ਤਾਂ ਹੁਣ ਮੌਕੇ ਜਦੋਂ ਫੜਿਆ ਗਿਆ, ਮੰਨ ਕੇ ਚੱਲੋ ਇੱਕ ਹੈ। ਹੁਣ ਉਸ ਤੋਂ ਬਾਅਦ ਵਿੱਚ ਜਦੋਂ ਇੱਥੇ ਸ਼ੇਰ ਵੜ ਗਿਆ, ਇੱਕ ਸਾਡਾ ਦੂਸਰੇ ਘਰ ਵਾਲਿਆਂ ਦਾ ਉਹ ਸਾਹਮਣੇ ਦੀ ਨਾ ਕੋਠਾ, ਉਹ ਕਹਿੰਦਾ ਭਾਈ ਉਹਦਾ ਬੱਚਾ ਉੱਧਰ ਲੰਘ ਗਿਆ।
ਅੱਛਾ।
ਹਾਂ, ਛੋਟਾ ਬੱਚਾ ਜੀ। ਛੋਟਾ ਬੱਚਾ। ਅੱਛਾ। ਜਦੋਂ ਇਹਨੇ ਦੇਖਿਆ ਉਦੋਂ ਬਾਅਦ ਚ ਬਾਈ ਨੇ।
ਅੱਛਾ, ਉਹਦਾ ਬੱਚਾ ਵੀ ਹੈਗਾ ਤੇ ਕਹਿ ਸਕਦੇ ਆ ਵੀ ਸ਼ੇਰ ਨਹੀਂ ਹੈਗੀ ਮੰਨ ਲਓ ਨਾ, ਉਹਦਾ ਬੱਚਾ ਨਾਲ ਆ, ਠੀਕ ਹੈ।
ਬਾਈ ਫੜੇ ਤੋਂ ਕਲੀਅਰ ਹੋਣਾ ਨਾ ਵੀ ਹੈ ਕੀ ਆ।
ਓਕੇ। ਤੇ ਲਓ ਵੀ ਇਹ ਜਿਹੜੀ ਤੁਹਾਨੂੰ ਸਾਰੀ ਗੱਲਬਾਤ ਕਹਾਣੀ ਕੀ ਹੈਗੀ ਅਸਲ ਵਿੱਚ ਸਾਰੀ ਤੁਹਾਨੂੰ ਸੁਣਾਈ ਹੈ ਤੇ ਬਾਪੂ ਨਾਲ ਵੀ ਗੱਲਬਾਤ ਕਰਦੇ ਆ। ਉਹਨਾਂ ਦੀ ਉਮਰ ਹੈ ਜੀ 60-65 ਸਾਲ ਹੈ, ਮੌਜੂਦਾ ਨੰਬਰਦਾਰ ਨੇ, ਯਾਨੀ ਕਿ ਕਹਿ ਸਕਦੇ ਆਪਾਂ ਵੀ ਜਿਹੜੇ ਮੌਕੇ ਦੇ ਨੰਬਰਦਾਰ ਨੇ ਵੀ ਉਹ ਝੂਠ ਨਹੀਂ ਬੋਲਦੇ ਹਨਾ। ਅਸਲ ਸੱਚਾਈ ਇਹੀ ਹੈ ਕਿ ਵੀ ਇੱਥੇ ਕੁਛ ਨਾ ਕੁਛ ਹੈਗਾ ਗਾ। ਤੇ ਬਾਕੀ ਹੁਣ ਥੋੜ੍ਹਾ ਜਿਹਾ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਤੱਕ ਇਹ ਵੀਡੀਓ ਪਹੁੰਚੇ ਹਨਾ, ਇਹ ਮਸਲੇ ਤੇ ਧਿਆਨ ਦਿੱਤਾ ਜਾਵੇ, ਕਿਉਂਕਿ ਹੁਣ ਮੱਕੀਆਂ ਖੜੀਆਂ ਨੇ, ਮੱਕੀਆਂ ਦਾ ਅਚਾਰ ਵੀ ਪਾਉਣਾ ਗਾ। ਬਿਲਕੁਲ ਮਹਿਕਮਾ ਆਈ ਜਾਂਦਾ ਨਾ। ਤੇ ਬਾਕੀ ਮੱਕੀਆਂ ਦਾ ਅਚਾਰ ਆ ਜਿਹੜਾ ਹਨਾ ਪਾਉਣਾ ਗਾ। ਬਾਈ ਦੱਸ ਰਹੇ ਨੇ ਵੀ ਇਹਨੂੰ ਜਿਹੜੇ ਖੁੱਡ ਕੱਢਣੇ ਨੇ ਹਨਾ, ਲੇਬਰ ਦੀ ਲੋੜ ਆ ਜਿਹੜੀ, ਮੌਕੇ ਤੇ ਲੇਬਰ ਵੀ ਨਹੀਂ ਆ ਰਹੀ। ਤੇ ਛੇਤੀ ਤੋਂ ਛੇਤੀ ਇਹ ਵੀਡੀਓ ਨੂੰ ਥੋੜ੍ਹੀ ਜਿਹੀ ਸ਼ੇਅਰ ਕਰਕੇ ਲੋਕਾਂ ਤੱਕ ਜਿਹੜੀ ਪਹੁੰਚਾਓ ਤਾਂ ਕਿ ਇਹ ਮਸਲੇ ਦਾ ਜਿਹੜਾ ਥੋੜ੍ਹਾ ਜਿਹਾ ਹੱਲ ਹੋਵੇ। ਤੇ ਬਾਕੀ ਅਲੱਗ-ਅਲੱਗ ਡਿਪਾਰਟਮੈਂਟ ਦੇ ਵਿੱਚੋਂ ਜਿਹੜੇ ਇੱਥੇ ਮੌਕੇ ਦੇ ਅਫਸਰ ਜਿਹੜੇ ਪਹੁੰਚੇ ਹੋਏ ਨੇ ਤੇ ਉਹਨਾਂ ਨੇ ਜਿਵੇਂ ਜਿਵੇਂ ਜ਼ਰੂਰਤ ਪੈਂਦੀ ਹੈ ਜਿਹੜੀ ਚੀਜ਼ ਦੀ, ਉਹ ਸਾਰਾ ਪ੍ਰਬੰਧ ਕਰਨਗੇ। ਤੇ ਅਗਲੀ ਅਪਡੇਟ ਆਪਾਂ ਬਹੁਤ ਜਲਦੀ ਲੈ ਕੇ ਆਵਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ।